ਵੀਰ ਦੱਸਦਾ ਕਿ ਮੈਂ ਪਹਿਲਾਂ ਆਪਦੀ ਜ਼ਿੰਦਗੀ 'ਚ ਬਹੁਤ ਗਲਤ ਕੰਮ ਕੀਤੇ ਨੇ, ਜਿਵੇਂ ਹੁੰਦੀ ਹੈਗਾ ਯਾਰਾਂ ਦੋਸਤਾਂ 'ਚ, ਹੈ ਨਾ। ਅਤੇ ਵੀਰ ਨਸ਼ਾ ਵਗੈਰਾ ਵੀ ਕਰਦਾ ਸੀ ਅਤੇ ਚਿੱਟਾ ਵਗੈਰਾ ਪੀਂਦਾ ਸੀ ਅਤੇ ਵੀਰ ਨੂੰ ਏਡਸ ਹੋ ਗਿਆ। ਮੰਨ ਲਾ ਏਡਸ ਇੱਦਾਂ ਦੀ ਬਿਮਾਰੀ ਹੈ, ਜੇ ਹੋ ਜੇ ਹਟਦੀ ਨਹੀਂ ਛੇਤੀ ਛੇਤੀ, ਠੀਕ ਹੈ, ਬੰਦਾ ਜਮਾਂ ਸੁੱਕ ਜਾਂਦਾ। ਉਹ ਹੋਈ ਕਿੱਦਾਂ ਵੀਰ ਨੂੰ? ਅਤੇ ਵੀਰ ਨੂੰ ਹੋਈ ਉਹ ਇੱਕ ਦੂਜੇ ਦੀ ਸਰਿੰਜ ਲਾਉਣ ਲਾਉਣ ਨਾਲ, ਕਿਉਂਕਿ ਚਿੱਟੇ ਵਾਲਿਆਂ ਕੋਲ ਇੱਕ ਹੀ ਸਰਿੰਜ ਹੁੰਦੀ ਹੈ, ਵਾਰ ਵਾਰ ਉਹ ਇੱਕ ਦੂਜੇ 'ਤੇ ਲਾਈ ਜਾਂਦੇ ਆ ਅਤੇ ਉਹ ਕੋਈ ਨਾ ਕੋਈ ਕਾਰਨ ਬਣ ਜਾਂਦਾ ਏਡਸ ਹੋਣ ਦਾ, ਜਾਂ ਕੋਈ ਹੋਰ ਗਲਤੀ ਵੀਰ ਨੇ ਕਰੀ ਹੋਣੀ ਆ। ਅਤੇ ਵੀਰ ਦੱਸਦਾ, ਕਹਿੰਦਾ ਮੈਂ ਬਹੁਤ ਦੁਖੀ ਹੋ ਗਿਆ, ਮੇਰਾ ਵੀਹ ਕਿੱਲੋ weight ਘੱਟ ਗਿਆ, ਮੇਰਾ ਸੱਠ ਕਿੱਲੋ ਭਾਰ ਸੀ ਪਹਿਲਾਂ ਪੈਂਹਠ, ਅਤੇ ਹੁਣ ਮੰਨ ਲਾ ਚਾਲੀ ਪੰਤਾਲੀ ਕਿੱਲੋ ਭਾਰ ਰਹਿ ਗਿਆ। ਅਤੇ ਵੀਰ ਦਾ ਨਾਮ ਰਾਹੁਲ ਆ, ਰਾਹੁਲ ਮਲਹੋਤਰਾ। ਵੀਰ ਆਪਣਾ ਦਿੱਲੀ ਤੋਂ ਆ ਅਤੇ ਵੈਸੇ ਤਾਂ ਵੀਰ ਇੱਧਰ ਕਲਕੱਤੇ ਵੀ ਕੰਮ ਕਰਦਾ, ਦਿੱਲੀ ਵੀ ਕੰਮ ਕਰਦਾ। ਅਤੇ ਵੀਰ ਨੇ ਆਪਾਂ ਨੂੰ ਹੱਡ ਬੀਤੀ ਭੇਜੀ ਹੈ ਕੱਲ੍ਹ WhatsApp 'ਤੇ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅਤੇ ਵੀਰ ਆਪਣੇ ਚੈਨਲ ਨਾਲ ਕਾਫੀ ਟਾਈਮ ਤੋਂ ਜੁੜਿਆ ਹੋਇਆ। ਆਪਾਂ ਦੱਸਦੇ ਹਾਂ ਨਾ ਵੀ ਚੁਪਹਿਰਾ ਸਾਹਿਬ ਕੱਟੋ, ਕੋਈ ਵੀ ਦੁੱਖ ਤਕਲੀਫ ਹੈ, ਕੋਈ ਰੋਗ ਹੈ, ਤੁਹਾਡੇ ਦੂਰ ਹੋ ਜਾਣਗੇ। ਅਤੇ ਵੀਰ ਨੇ ਬਹੁਤ ਹਸਪਤਾਲਾਂ 'ਚ ਦਵਾਈ ਲਈ ਪਰ ਨਹੀਂ ਕਿਤੋਂ ਠੀਕ ਹੋਇਆ। ਵੀਰ ਡਰਿੰਕ ਵਗੈਰਾ ਵੀ ਕਰਦਾ ਸੀ, ਸਮੋਕਿੰਗ ਵਗੈਰਾ ਵੀ ਕਰਦਾ ਸੀ, ਹੈ ਨਾ। ਉਹ ਛੱਡ ਕੇ ਸਾਰਾ ਕੁਛ ਵੀਰ ਨੇ ਗਿਆਰਾਂ ਦਿਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕੱਟੇ। ਇੱਕ ਹੀ ਬੇਨਤੀ ਕਰੀ ਕਿ ਬਾਬਾ ਦੀਪ ਸਿੰਘ ਜੀ, ਮੈਨੂੰ ਇਹ ਬਿਮਾਰੀ ਤੋਂ ਛੁਟਕਾਰਾ ਪਾ ਦਿਓ, ਇਹ ਤੋਂ ਬਾਅਦ ਮੈਂ ਜ਼ਿੰਦਗੀ 'ਚ ਨਸ਼ਾ ਨਹੀਂ ਕਰਦਾ, ਮੈਨੂੰ ਇੰਨੀ ਸ਼ਕਤੀ ਦਿਓ, ਇੰਨੀ ਐਨਰਜੀ ਦਿਓ ਕਿ ਮੇਰਾ ਨਸ਼ਾ ਕਰਨ ਨੂੰ ਜੀਅ ਨਾ ਕਰੇ। ਗਿਆਰਾਂ ਦਿਨ ਬੀਤੇ, ਫਿਰ ਇੱਕੀ ਦਿਨ ਵੀਰ ਨੇ ਚੁਪਹਿਰਾ ਸਾਹਿਬ ਕੱਟੇ, ਬਾਬਾ ਦੀਪ ਸਿੰਘ ਨੂੰ ਅਰਦਾਸ ਕਰੀ, ਹੈ ਨਾ, ਉਹਨਾਂ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰੀ ਕਿ ਬਾਬਾ ਜੀ ਮੇਰਾ ਰੋਗ ਦੂਰ ਕਰੋ। ਤੁਸੀਂ ਯਕੀਨ ਨਹੀਂ ਕਰਨਾ ਸਾਧ ਸੰਗਤ ਦੀ ਸਾਧ ਸੰਗਤ ਜੀ, ਇੱਕੀ ਦਿਨਾਂ 'ਚ ਵੀਰ ਦਾ ਏਡਜ਼ ਦੀ ਬਿਮਾਰੀ ਜਮਾਂ ਧੂੰਆਂ ਬਣ ਕੇ ਉੱਡ ਗਈ ਸੀ, ਗਾਇਬ ਹੋ ਗਈ ਸੀ। ਵੀਰ ਨੇ ਉਦੋਂ ਬਾਅਦ ਟੈਸਟ ਕਰਾਇਆ, ਟੈਸਟ 'ਚ ਨੋਰਮਲ ਆਇਆ ਅਤੇ ਵੀਰ ਨੇ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕੀਤਾ। ਡਾਕਟਰ ਦੇਖ ਕੇ ਹੈਰਾਨ ਵੀ ਯਾਰ ਇਹ ਤਾਂ ਏਡਸ ਦੀ ਬਿਮਾਰੀ ਹਟਦੀ ਨਹੀਂ, ਇਹ ਕਿੱਦਾਂ ਤੇਰੇ ਮਤਲਬ ਨੋਰਮਲ ਆ ਗਈ ਰਿਪੋਰਟ। ਉਹ ਕਹਿੰਦਾ ਬਸ ਬਾਬਾ ਦੀਪ ਸਿੰਘ ਜੀ ਆ ਜਿਨ੍ਹਾਂ ਨੇ ਮੈਨੂੰ ਠੀਕ ਕੀਤਾ। ਡਾਕਟਰ ਸੁਣ ਕੇ ਹੈਰਾਨ, ਹੈ ਨਾ। ਉਹ ਤੋਂ ਬਾਅਦ ਵੀਰ ਦਿੱਲੀ ਤੋਂ ਅੰਮ੍ਰਿਤਸਰ ਗਿਆ, ਨਤਮਸਤਕ ਹੋਇਆ ਉੱਥੇ, ਮੰਨ ਲਾ ਮੱਥਾ ਟੇਕਿਆ, ਫਿਰ ਸਿੰਘ ਸ਼ਹੀਦਾਂ ਗੁਰਦੁਆਰਾ ਗਿਆ, ਬਾਬਾ ਦੀਪ ਸਿੰਘ ਜੀ ਦੇ ਉੱਥੇ ਚੁਪਹਿਰਾ ਸਾਹਿਬ ਕੱਟੇ ਵੀਰ ਨੇ। ਧੰਨਵਾਦ ਕਰਨ ਲਈ ਉੱਥੇ ਗਿਆ, ਬਾਬਾ ਦੀਪ ਸਿੰਘ ਦੀ ਦੇਗ ਕਰਾਈ ਵੀਰ ਨੇ ਉੱਥੇ। ਅਤੇ ਅੱਜ ਵੀਰ ਜਮਾਂ ਖੁਸ਼ ਆ। ਵੀਰ ਦਾ ਬਿਜ਼ਨਸ ਆ ਕਲਕੱਤੇ ਵੀ ਅਤੇ ਦਿੱਲੀ ਵੀ, ਵਧੀਆ ਆਪਦੀ ਜ਼ਿੰਦਗੀ ਜਿਉਂ ਰਿਹਾ, ਨਸ਼ਿਆਂ ਤੋਂ ਦੂਰ ਹੋ ਗਿਆ ਵੀਰ। ਸਮੋਕਿੰਗ ਵੀ ਛੱਡਤੀ, ਸਿਗਰਟ ਵੀ ਛੱਡ ਸਿਗਰਟ ਪੀਣੀ ਵੀ ਛੱਡਤੀ, ਦਾਰੂ ਪੀਣੀ ਵੀ ਛੱਡਤੀ ਵੀਰ ਨੇ, ਜਿਹੜਾ ਚਿੱਟਾ ਵਗੈਰਾ ਲਾਉਂਦਾ ਸੀ ਉਹ ਵੀ ਛੱਡਤਾ ਅਤੇ ਵੀਰ ਦਾ ਭਾਰ ਵੀ ਵੱਧ ਗਿਆ ਅਤੇ ਅੱਜ ਜਮਾਂ ਵੀਰ ਵਧੀਆ ਆਪਦੀ ਖੁਸ਼ਹਾਲ ਜ਼ਿੰਦਗੀ ਜੀ ਰਿਹਾ ਅਤੇ ਬਾਬਾ ਦੀਪ ਸਿੰਘ ਜੀ ਨੂੰ ਕਦੇ ਨਹੀਂ ਭੁੱਲਦਾ। ਕਹਿੰਦਾ ਮੈਂ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਇੱਕ ਨਵੀਂ ਜ਼ਿੰਦਗੀ ਮੈਨੂੰ ਦਿੱਤੀ ਹੈ। ਇਹੀ ਹੈ ਸਾਧ ਸੰਗਤ ਜੀ, ਤੁਸੀਂ ਯਕੀਨ ਕਰੋ, ਕੋਈ ਵੀ ਬਿਮਾਰੀ ਆ, ਬਾਬਾ ਦੀਪ ਸਿੰਘ ਜੀ ਦੇ ਅੱਗੇ ਕੁਛ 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 ਨਹੀਂ ਆ। ਉਹ ਕਿੱਡੀ ਮਰਜ਼ੀ ਵੱਡੀ ਬਿਮਾਰੀ ਹੈ, ਚਾਹੇ ਤੁਹਾਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਤੁਸੀਂ ਚੁਪਹਿਰਾ ਸਾਹਿਬ ਕੱਟੋ, ਵੱਡੀ ਤੋਂ ਵੱਡੀ ਬਿਮਾਰੀ ਬਾਬਾ ਦੀਪ ਸਿੰਘ ਜੀ ਤੁਹਾਡੀ ਦੂਰ ਕਰਨਗੇ। ਅੱਜ ਮੈਂ ਤੁਹਾਨੂੰ ਹੱਡ ਬੀਤੀ ਇਸੇ ਗੱਲ ਕਰਕੇ ਦੱਸਦਾ ਹੁੰਦਾ ਕਿ ਸਾਧ ਸੰਗਤ ਕੋਈ ਦੁੱਖ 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 ਤਕਲੀਫ ਦੇ ਵਿੱਚ ਹੁੰਦਾ ਤਾਂ ਉਹ ਆਪਦਾ ਵਧੀਆ ਜ਼ਿੰਦਗੀ ਜੀ ਸਕੇ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਉਹਨਾਂ 'ਤੇ ਬਣੀ ਰਹੇ। ਵੀਰ ਨੇ ਆਪਾਂ ਨੂੰ ਹੱਡ ਬੀਤੀ ਭੇਜੀ ਆ, ਕਹਿੰਦਾ ਵੀਰ ਸਾਂਝੀ ਕਰਦੀ ਸਾਧ ਸੰਗਤ ਨਾਲ। ਮੈਂ ਕਿਹਾ ਕੋਈ ਗੱਲ ਨਹੀਂ ਵੀਰ, ਸਾਂਝੀ ਕਰ ਦਿਆਂਗੇ। ਅਤੇ ਹੋ ਤੁਸੀਂ ਵੀ ਕਿਸੇ ਵੀਰ ਭੈਣ ਭਾਈ ਨੇ ਤੁਹਾਡੇ ਨਾਲ ਕੋਈ ਕੌਤਕ ਵਾਪਰਿਆ ਵਾਪਰਿਆ ਹੋਵੇ, ਕੋਈ ਚਮਤਕਾਰ ਹੋਇਆ ਹੋਵੇ, ਆਪਦੀ ਹੱਡ ਬੀਤੀ ਦੱਸਣੀ ਹੋਵੇ, ਤੁਸੀਂ ਸਾਨੂੰ ਆਹੀ ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਹੋ, ਨਾਲ ਲਿਖ ਸਕਦੇ ਹੋ ਵੀ ਅਸੀਂ ਤੁਹਾਨੂੰ ਹੱਡ ਬੀਤੀ ਦੱਸਣੀ ਆ ਬਾਈ ਜੀ, ਸਾਡੇ ਨਾਲ ਕੰਟੈਕਟ ਕਰੋ ਅਤੇ ਸਾਡੀ ਟੀਮ ਤੁਹਾਡੇ ਨਾਲ ਕੰਟੈਕਟ ਕਰੂਗੀ। ਫਿਰ ਤੁਸੀਂ ਸਾਨੂੰ WhatsApp 'ਤੇ ਵੋਇਸ ਦੇ ਵੋਇਸ ਦੇ ਰੂਪ ਵਿੱਚ ਆਪਦੀ ਹੱਡ ਬੀਤੀ ਦੱਸ ਸਕਦੇ ਹੋ ਅਤੇ ਫਿਰ ਅਸੀਂ ਸਾਰੀ ਸਾਧ ਸੰਗਤ ਦੇ ਸਾਹਮਣੇ ਲੈ ਕੇ ਆਵਾਂਗੇ। ਅਤੇ ਬਾਬਾ ਦੀਪ ਸਿੰਘ ਜੀ ਸਾਰੇ ਸਾਰੀ ਸਾਧ ਸੰਗਤ 'ਤੇ ਕਿਰਪਾ ਬਣਾ ਕੇ ਰੱਖਣ। ਅਤੇ ਕਾਫੀ ਵੀਰ ਭੈਣਾਂ ਜਿਹੜੇ ਆਪਣੀ ਵੀਡੀਓ ਤਾਂ ਦੇਖਦੇ, ਪਰ ਉਹਨਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੋਇਆ ਅਤੇ ਨਾ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਮੈਂਟਾਂ ਦੇ ਵਿੱਚ ਲਿਖਦੇ ਨੇ। ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ ਅਤੇ ਕਮੈਂਟਾਂ 'ਚ ਜਦੋਂ ਮੈਂ ਵੀਡੀਓ ਪਾਉਣਾ ਹੁੰਦਾ, ਹਰ ਇੱਕ ਵੀਡੀਓ 'ਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਦਿਆ ਕਰੋ।